ਪਰਿਵਾਰ ਕਰੋ ਸਭ ਜੀਓ ਸੋਰਠ ਮਹੱਲਾ ਨਵਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁਖ ਸੁਨੇਹੁ ਅਰ ਪੈ ਨਹੀਂ ਜਾਕੈ ਕੰਚਨ ਮਾਟੀ ਮਾਨੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁਖ ਸੁਨੇਹੁ ਅਰ ਪੈ ਨਹੀਂ ਜਾਕੈ ਕੰਚਨ ਮਾਟੀ ਮਾਨੈ ਰਹਾ ਨਾਨ ਨਿਂਦੇ ਨਾ ਹੈ ਉਸ ਤਦ ਜਾ ਕੈ ਲੋਭ ਮਹੋ ਅਬਮਾਨਾ ਹਰਖ ਸੋਗ ਤੇ ਰਹੈ ਨਿਆਰੋ ਨਾ ਹੈ ਮਾਨ ਅਪਮਨ ਅਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ ਕਾਮ ਕਰੋਧ ਜਹ ਪਰ ਸੈ ਨਾਹਿਨ ਤੈ ਕਟ ਬ੍ਰਹਮ ਨਿਵਾਸਾ ਗੌਰ ਕਿਰਪਾ ਜਹ ਨਰ ਕੋ ਕੀਨੀ ਤਾਹੇ ਜੁਗਤਿ ਪਛਾਨੀ ਨਾਨਕ ਲੀਨ ਭਇਓ ਗੋਵਿੰਦ ਸਿਉ ਜਿਉ ਪਾਨੀ ਸੰਗ ਪਾਨੀ ਗੌਰ ਕਿਰਪਾ ਜਹ ਨਰ ਕੋ ਕੀਨੀ ਤਾਹੇ ਜੁਗਤਿ ਪਛਾਨੀ ਨਾਨਕ ਲੀਨਾ ਭਇਓ ਗੋਵਿੰਦ ਸਿਉ ਯੋ ਪਾਨੀ ਸੰਗ ਪਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ